ਨਮਸਕਾਰ, ਸਤਿ ਸ੍ਰੀ ਅਕਾਲ। ਸਿਵਲ ਹਸਪਤਾਲ ਵਿੱਚ ਅੱਜ ਐਸਐਮਓ ਡਾਕਟਰ ਐਰਿਕ ਅਤੇ ਪੈਰਾਮੈਡੀਕਲ ਸਟਾਫ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਹ ਪ੍ਰੈਸ ਕਾਨਫਰੰਸ ਸਿਵਲ ਹਸਪਤਾਲ ਦੇ ਫੀਮੇਲ ਸਟਾਫ ਨਾਲ ਇੱਕ ਸ਼ਖਸ ਵੱਲੋਂ ਬਦਸਲੂਕੀ ਕਰਨ ਤੇ ਕੀਤੀ ਗਈ, ਜਿਸ ਦੀ ਜਾਣਕਾਰੀ ਪੱਤਰਕਾਰਾਂ ਨਾਲ ਸਾਂਝੀ ਕੀਤੀ ਗਈ ਅਤੇ ਇਸ ਦੇ ਨਾਲ ਹੀ ਡਾਕਟਰ ਐਰਿਕ ਨੇ ਸਿਵਲ ਹਸਪਤਾਲ ਵੱਲੋਂ ਮੁਹੱਈਆ ਕਰਵਾਈਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਵੀ ਜਾਣੂ ਕਰਵਾਇਆ, ਜੋ ਕਿ ਪਿਛਲੇ ਸਮੇਂ ਤੋਂ ਜੋ ਸਿਵਲ ਹਸਪਤਾਲ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ, ਉਸ ਦਾ ਵੀ ਵੇਰਵਾ ਦਿੱਤਾ। ਡਾਕਟਰ ਐਰਿਕ ਨੇ ਮੀਡੀਆ ਨੂੰ ਅਪੀਲ ਕੀਤੀ ਕਿ ਖਬਰਾਂ ਲਗਾਉਣ ਤੋਂ ਪਹਿਲਾਂ ਤੱਥ ਨੂੰ ਜ਼ਰੂਰ ਜਾਣਿਆ ਜਾਵੇ। ਜੇਕਰ ਕੋਈ ਕਿਸੇ ਪ੍ਰਕਾਰ ਦੀ ਕਮੀ ਪੇਸ਼ੀ ਹੈ ਤਾਂ ਸਾਡੇ ਧਿਆਨ ਵਿੱਚ ਲਿਆਂਦੀ ਜਾਵੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ। ਹਾਂਜੀ ਸਰ, ਜਿਹੜੀ ਅੱਜ ਦੀ ਮੀਟਿੰਗ ਬੁਲਾਈ ਹੈ, ਇਸ ਕੀ ਮਸਲਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਹਾਂ ਕਿ ਮੇਰੀ ਗੁਜ਼ਾਰਿਸ਼ ਤੇ ਤੁਸੀਂ ਸਭ ਇੱਥੇ ਸਿਵਲ ਹਸਪੀਟਲ ਫਾਜ਼ਿਲਕਾ ਵਿਖੇ ਆਏ ਹੋ। ਮੇਰਾ ਇਹ ਮੰਨਣਾ ਹੈ ਕਿ ਜੋ ਔਰਤ ਹੈ, ਭਾਵੇਂ ਆਪਣੀਆਂ ਮਾਤਾਵਾਂ ਨੇ, ਭਾਵੇਂ ਭੈਣਾਂ ਨੇ, ਸਾਰੀਆਂ ਸਤਿਕਾਰਯੋਗ ਹੈ। ਉਹਨਾਂ ਦੇ ਵਜੂਦ ਨਾਲ ਹੀ ਆਪਣਾ ਵਜੂਦ ਜੁੜਿਆ। ਤੇ ਜੇਕਰ ਉਹਨਾਂ ਦੇ ਅਸਤਿਤਵ ਤੇ ਕੋਈ ਆਂਚ ਆਉਂਦੀ ਹੈ, ਉਹਨਾਂ ਦੀ ਕੋਈ ਵੀ ਫੀਮੇਲ ਕਮਿਊਨਿਟੀ ਤੇ ਕੋਈ ਆਂਚ ਆਉਂਦੀ ਹੈ, ਤਾਂ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਪਿਛਲੇ ਦਿਨੋਂ ਐਵੇਂ ਦਾ ਹੀ ਇੱਕ ਇਨਸੀਡੈਂਟ ਸਾਡੇ ਆਪਣੇ ਸਿਵਲ ਹਸਪੀਟਲ ਫਾਜ਼ਿਲਕਾ ਵਿਖੇ ਹੋਇਆ। ਸੋਮਵਾਰ ਦੀ ਗੱਲ ਹੈਗੀ ਹੈ, ਮੇਰੇ ਸੀਨੀਅਰ ਮੈਡਮ ਮੈਟਰਨ ਮੈਮ ਸੁਨੀਤਾ ਜੀ ਤੇ ਸਾਡੇ senior staff nurse Parveen Mary madam, ਆ ਦੋਵੇਂ ਰੂਟੀਨ 'ਚ ਆਪਣੇ ਦਫ਼ਤਰ ਵਿੱਚ ਕੰਮ ਕਰ ਰਹੇ ਸੀ, ਜਦੋਂ ਕਿ ਕੋਈ ਇੱਕ ਵਿਅਕਤੀ ਇਹਨਾਂ ਦੇ ਕਮਰੇ ਵਿੱਚ ਬਿਨਾਂ ਮਨਜ਼ੂਰੀ ਲਿੱਤੇ ਦਾਖਲ ਹੋਇਆ। ਉਹਦੇ ਵੱਲੋਂ ਆ ਕੇ ਇਹਨਾਂ ਦੀ ਫੋਟੋਜ਼ ਤੇ ਵੀਡੀਓਜ਼ ਬਣਾਉਣੀ ਸ਼ੁਰੂ ਕਰ ਦਿੱਤੀਆਂ ਗਈਆਂ। ਜਦੋਂ ਇਹਨਾਂ ਵੱਲੋਂ ਉਸ ਸੰਬੰਧੀ ਉਹਨੂੰ ਰੋਕਿਆ ਗਿਆ, ਪੁੱਛਿਆ ਗਿਆ ਕਿ ਤੁਸੀਂ ਕੌਣ ਹੋ ਤੇ ਇਹ ਸਭ ਚੀਜ਼ਾਂ ਬੰਦ ਕਰੋ, ਕਿਉਂ ਕਰ ਰਹੇ ਹੋ, ਤਾਂ ਉਹਨਾਂ ਵੱਲੋਂ ਮਿਸਬੀਹੇਵ ਕੀਤਾ ਗਿਆ ਸਾਡੇ ਫੀਮੇਲ ਸਟਾਫ ਦੇ ਨਾਲ। ਮੈਂ ਚਾਹਾਂਗਾ ਇੱਕ ਵਾਰੀ ਆ ਜਿਹੜੇ ਮੇਰੇ ਫੀਮੇਲ ਸਟਾਫ ਹੈ, ਜਿਨ੍ਹਾਂ ਨਾਲ ਆ ਇਨਸੀਡੈਂਟ ਵਾਕਾ ਹੋਇਆ ਹੈ, ਇੱਕ ਵਾਰੀ ਪਹਿਲਾਂ ਉਹ ਆਪ ਦੀ ਗੱਲ ਕਰਨ, ਫਿਰ ਮੈਂ ਕੰਟੀਨਿਊ ਕਰਾਂਗਾ।
ਹਾਂਜੀ ਮੈਡਮ, ਤੁਸੀਂ ਉਸ ਆਦਮੀ ਨੂੰ ਜਾਣਦੇ ਸੀ ਜਿਹੜਾ ਤੁਹਾਡੀ ਵੀਡੀਓ ਬਣਾ ਰਿਹਾ ਸੀ?
ਸਰ, ਉਹ ਜਦੋਂ ਉਹ ਵੀਡੀਓ ਬਣਾਉਣ ਲੱਗਿਆ ਨਾ, ਉਸ ਤੋਂ ਬਾਅਦ ਸ਼ਾਇਦ ਇਹ ਬੰਸਲ ਭਾਜੀ ਦਾ ਨਾਮ ਮੈਨੂੰ ਸੁਣਨ ਚ ਆਇਆ ਸੀਗਾ। ਇਹਨਾਂ ਨੇ ਥੋੜ੍ਹਾ ਜਿਹਾ ਕੀਤਾ ਵੀ ਕੁਛ ਨਾਮ ਕਪਲ, ਕੁਛ ਨਾਮ ਲੈ ਕੇ ਇਹਨਾਂ ਦਾ ਨਾਮ ਲਿਆ ਵੀ ਕਪਲ ਤੂੰ ਰੁਕ ਜਾ, ਵੀ ਵੀਡੀਓ ਨਾ ਬਣਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਵੀ ਉਹਨੂੰ ਪੁੱਛਿਆ ਵੀ ਤੂੰ ਇਹ ਪਰਮਿਸ਼ਨ ਤੋਂ ਬਿਨਾਂ ਸਾਡੇ ਆਫਿਸ ਦੇ ਵਿੱਚ, ਜਦੋਂ ਕਿ ਤੇਰਾ ਕੋਈ ਰੋਲ ਨਹੀਂ, ਤੂੰ ਕੁਐਸਚਨ ਨਹੀਂ ਪੁੱਛਿਆ, ਤੂੰ ਸਾਡੀ ਵੀਡੀਓ ਕਿਉਂ ਬਣਾ ਰਿਹਾ? ਪਰ ਉਸਨੇ ਉਲਟਾ ਇਹੀ ਜਵਾਬ ਦਿੱਤਾ ਵੀ ਕਹਿੰਦਾ ਮੈਂ ਬਣਾ ਸਕਦਾ, ਮੈਂ ਸਰਕਾਰ ਨੂੰ ਐਮਐਲਸੀ ਦੇ ਜਿਹੜੇ ਪੈਸੇ ਦੇਣਾ, ਠੀਕ ਹੈ, ਤੂੰ ਕੌਣ ਹੁੰਦੀ ਮੈਨੂੰ ਰੋਕਣ ਵਾਲੀ? ਠੀਕ ਹੈ। ਜਦੋਂ ਕੁਝ ਹੋਰ ਵੀ ਅਬਿਊਜ਼ ਬੋਲਦਾ ਹੋਇਆ, ਮਤਲਬ ਇਸ ਚੀਜ਼ ਨੂੰ ਬਾਹਰ ਨਿਕਲ ਕੇ ਚਲਾ ਗਿਆ, ਠੀਕ ਹੈ। ਉਸ ਤੋਂ ਬਾਅਦ ਮੈਂ ਸਰ ਨੂੰ ਆਪਣੇ ਨੂੰ ਦੱਸਿਆ ਵੀ ਸਰ, ਮੇਰੇ ਨਾਲ ਇਸ ਤਰ੍ਹਾਂ ਮਿਸਬਿਹੇਵੀਅਰ ਕਰਕੇ ਗਿਆ ਹੈਗਾ, ਇਹਨਾਂ ਨੂੰ ਮੈਂ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ, ਬਾਕੀ ਜੋ ਇਹਨਾਂ ਦਾ ਡਿਸੀਜਨ ਹੋਏਗਾ ਅਸੀਂ ਇਹਨਾਂ ਦੇ ਨਾਲ ਹਾਂ।
ਹਾਂਜੀ ਮੈਮ।
ਹਾਂਜੀ ਸਰ, ਪਹਿਲੇ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਦੂਸਰੀ ਗੱਲ ਇਹ ਕਿ ਵੀ ਜਿਹੜਾ ਇਨਸੀਡੈਂਟ ਬਿਫੋਰ 2 ਡੇਜ਼ ਸਾਡੇ ਨਾਲ ਹੋਇਆ, ਮੰਡੇ ਦੀ ਗੱਲ ਹੈ। ਅਸੀਂ ਆਪਣੇ ਰੂਟੀਨ ਵਰਕ ਆਫਿਸ ਵਿੱਚ ਬੈਠ ਕੇ ਕਰਦੇ ਪਏ ਸੀਗੇ, ਮੈਂ ਮੈਡਮ ਦੇ ਨਾਲ ਬੈਠੀ ਹੋਈ ਸੀਗੀ। ਆਫਟਰਨੂਨ ਦੇ ਕਰੀਬ ਅਸੀਂ ਆਪਣਾ ਕੰਮ ਕਰਦੇ ਪਏ ਹਾਂ, ਰਜਿਸਟਰ ਦੇ ਵਿੱਚ ਬਿਜ਼ੀ ਸੀਗੇ। ਇੱਕ ਪਰਸਨ ਆਏ ਨੇ ਅੰਦਰ ਔਰ ਉਹਨਾਂ ਨੇ ਨਾ ਸਰ ਸਾਡੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਔਰ ਸਾਡੀਆਂ ਨਾ ਪਿਕਸ ਲੈਣ ਲੱਗ ਗਏ। ਸਰ, ਮੈਡਮ ਬਿਜ਼ੀ ਸੀਗੇ, ਮੈਂ ਹੀ ਕਿਹਾ, ਮੈਂ ਕਿਹਾ, ਭਾਈ ਸਾਹਿਬ, ਤੁਸੀਂ ਫੋਟੋ ਕਿਉਂ ਖਿੱਚਦੇ ਪਏ ਹੋ? ਭਾਈ ਸਾਹਿਬ ਜੀ ਬੈਠੇ ਸੀ, ਹਾਂ, ਤੇ ਅਸੀਂ ਕਿਹਾ ਵੀ ਤੁਸੀਂ ਫੋਟੋ ਖਿੱਚਦੇ ਪਏ ਹੋ, ਵੀਡੀਓ ਬਣਾਉਂਦੇ ਪਏ ਹੋ, ਵੀ ਕਿਉਂ ਬਣਾਉਂਦੇ ਪਏ ਹੋ? ਸਾਡਾ ਕਸੂਰ ਤਾਂ ਦੱਸ ਦਿਓ ਕੀ ਹੈ ਸਾਡੇ ਨਾਲ, ਕੀ ਮਤਲਬ ਸਾਨੂੰ ਆਪਦਾ ਰੈਫਰੈਂਸ ਤਾਂ ਦੇ ਦਿਓ, ਕੌਣ ਹੋ? ਇਸ ਦੌਰਾਨ ਸਰ ਉਹਨਾਂ ਨੇ ਸਾਨੂੰ ਕੋਈ ਰੈਫਰੈਂਸ ਨਾ ਦੇਣ ਦੇ ਬਾਵਜੂਦ ਔਰ ਉਹ ਸਾਡੇ ਨਾਲ ਸਰ ਬੜੀ ਮਤਲਬ ਅਬਿਊਜ਼ ਲੈਂਗੁਏਜ ਯੂਜ਼ ਕਰਨ ਲੱਗ ਗਏ। ਤੂੰ ਕੌਣ ਹੁੰਦੀ ਹੈ ਮੈਨੂੰ ਰੋਕਣ ਵਾਲੀ? ਇਹ ਮੇਰੀ ਜਗ੍ਹਾ ਹੈ, ਮੈਂ ਐਮਐਲਸੀ ਦੇ ਪੇਮੈਂਟ ਦਿੰਦਾ, ਪੈਸੇ ਦਿੰਦਾ। ਫਿਰ ਵੀ ਸਰ ਅਸੀਂ ਤਾਂ ਇਸ ਦੌਰਾਨ, ਇਸ ਬਹਿਸ ਦੇ ਦੌਰਾਨ ਹੀ ਮੈਂ ਦਬਾ ਦਬ ਆਪਣੇ ਐਸਐਮਓ ਸਰ ਨੂੰ ਕਾਲ ਕੀਤੀ ਔਰ ਸਰ ਫਿਰ ਉਹ ਜਦੋਂ ਆਏ ਨੇ, ਓਨੀ ਦੇਰ ਨੂੰ ਉਹ ਭਾਈ ਸਾਹਿਬ ਜੀ ਬਾਹਰ ਚਲੇ ਗਏ ਸੀਗੇ। ਔਰ ਸਰ ਅਸੀਂ ਤਾਂ ਫਿਰ ਇੱਕ EMPLOYE ਹੋਣ ਦੇ ਨਾਤੇ ਸਰ ਅਸੀਂ ਤਾਂ ਆਪਣੀ ਬੇਨਤੀ ਪੱਤਰ ਸੀਗੀ ਜਿਹੜੀ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਦੇ ਦਿੱਤੀ ਹੋਈ ਹੈ ਸਰ ਜੀ। ਔਰ ਕੀ ਉਹਨਾਂ ਦਾ ਜਵਾਬ ਆਉਂਦਾ ਹੈ, ਕੀ ਨਹੀਂ ਹੁੰਦਾ, ਉਹ ਤਾਂ ਸਰ ਅਸੀਂ ਆਪਣੇ ਐਡਮਿਨਿਸਟ੍ਰੇਸ਼ਨ ਦੇ ਨਾਲ ਹਾਂ ਜੀ। Thank you sir.
ਦੱਸਿਆ ਨਹੀਂ ਜੀ ਉਹਨਾਂ ਨੇ ਵੀ ਕਿਉਂ ਆਏ ਸੀ ਰੂਮ ਦੇ ਵਿੱਚ, ਕੀ
ਨਹੀਂ ਸਰ ਜੀ, ਇਹ ਨਹੀਂ ਦੱਸਿਆ।
ਡਾਕਟਰ ਐਰਿਕ, ਉਹ ਕੌਣ ਸੀਗੇ?
ਇਸ ਸੰਬੰਧੀ ਜੀ ਜਦੋਂ ਉਸ ਤੋਂ ਬਾਅਦ ਮੈਨੂੰ ਲਿਖਤੀ ਸ਼ਿਕਾਇਤ ਮੇਰੇ ਫੀਮੇਲ ਸਟਾਫ ਵੱਲੋਂ ਦਿੱਤੀ ਗਈ। ਆਪ ਸਭੀ ਜਾਣਦੇ ਆ ਜੀ, ਫੀਮੇਲ ਸੁਰੱਖਿਆ ਨੂੰ ਲੈ ਕੇ ਸਰਕਾਰ ਕਿੰਨੇ ਵਧੀਆ ਉਪਰਾਲੇ ਕਰ ਰਹੀ ਹੈ। ਫੀਮੇਲ ਦੀ ਸੁਰੱਖਿਆ ਨਾ ਕੇਵਲ ਪਬਲਿਕ ਦੀ ਬਲਕਿ ਸਟਾਫ ਦੀ ਵੀ ਬਹੁਤ ਜ਼ਰੂਰੀ ਹੈਗੀ ਹੈ। ਆਪਾਂ ਪਿੱਛੇ ਦਿਨਾਂ 'ਚ ਵੀ ਦੇਖਿਆ ਸੀ, ਕਲਕੱਤਾ 'ਚ ਵੀ ਇੱਕ ਕਾਂਡ ਹੋਇਆ ਸੀ ਕਿਸੇ ਡਾਕਟਰ ਨਾਲ, ਉਸ ਦੇ ਸੰਬੰਧੀ ਵੀ ਆਪਾਂ ਵੇਖਿਆ ਸੀ। ਉਸ ਤੋਂ ਬਾਅਦ ਕਿੰਨੇ ਸਿਕਿਉਰਿਟੀ ਇੰਤਜ਼ਾਮ ਪੁਖਤਾ ਕੀਤੇ ਗਏ ਆ। ਐਵੇਂ ਦੇ ਜਦੋਂ ਹਾਦਸੇ ਹਸਪਤਾਲਾਂ ਵਿੱਚ ਹੁੰਦੇ ਆ ਤਾਂ ਸਟਾਫ ਦਾ ਮਨੋਬਲ ਕਿਤੇ ਨਾ ਕਿਤੇ ਗਿਰ ਜਾਂਦਾ ਹੈਗਾ। ਉਹ ਜੇ ਆਪ ਹੀ ਉਹ ਸੁਰੱਖਿਅਤ ਫੀਲ ਨਹੀਂ ਇੱਥੇ ਕਰਦੇ, ਆਪ ਹੀ ਅਨਸਿਕਿਉਰ ਨੇਗੇ, ਤੇ ਫਿਰ ਉਹ ਸਰਵਿਸਿਜ਼ ਵੀ ਓਨੇ ਐਂਥੂਸੀਆਜ਼ਮ ਨਾਲ ਨਹੀਂ ਦੇ ਸਕਦੇ। ਇਸ ਸੰਬੰਧੀ ਜਦੋਂ ਮੈਨੂੰ ਲਿਖਤੀ ਸ਼ਿਕਾਇਤ ਮੇਰੇ ਫੀਮੇਲ ਸਟਾਫ ਵੱਲੋਂ ਪ੍ਰਾਪਤ ਹੋਈ ਤਾਂ ਮੈਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਇਸ ਸੰਬੰਧੀ ਗੱਲ ਕੀਤੀ, ਮੈਡੀਕਲ ਯੂਨੀਅਨ ਨਾਲ, ਪੈਰਾਮੈਡੀਕਲ ਯੂਨੀਅਨ ਨਾਲ ਅਸੀਂ ਗੱਲਬਾਤ ਕੀਤੀ, ਅਸੀਂ ਪ੍ਰਸ਼ਾਸਨ ਨਾਲ ਵੀ ਇਸ ਗੱਲ ਕੀਤੀ, ਫਿਰ ਉਹ ਜਿਹੜੀ ਐਪਲੀਕੇਸ਼ਨ ਹੈ ਉਹ ਥਾਣੇ ਭੇਜ ਦਿੱਤੀ ਗਈ ਸੀ। ਤੇ ਮੈਂ ਧੰਨਵਾਦ ਵੀ ਕਰਦਾ ਹਾਂ ਪ੍ਰਸ਼ਾਸਨ ਦਾ ਵੀ ਕਿ ਉਸ ਬੰਦੇ ਖਿਲਾਫ ਇੱਕ ਕੇਸ ਵੀ ਦਰਜ ਕਰ ਦਿੱਤਾ ਗਿਆ ਹੈ, ਲੇਕਿਨ ਇਹ ਸ਼ਾਇਦ ਜਦ ਤੱਕ ਮੈਨੂੰ ਪਤਾ ਹੈ ਜੇ ਗ੍ਰਿਫਤਾਰੀ ਉਹਨਾਂ ਦੀ ਪੈਂਡਿੰਗ ਹੈਗੀ ਹੈ। ਉਸ ਤੋਂ ਬਾਅਦ ਜੀ ਸ਼ਾਮ ਨੂੰ ਕੀ ਇਨਸੀਡੈਂਟ ਹੋਇਆ ਜੀ, ਉਹਨਾਂ ਵੱਲੋਂ ਹੀ ਇੱਕ ਫੇਸਬੁੱਕ ਤੇ ਵੀਡੀਓ ਚਲਾ ਦਿੱਤੀ ਗਈ, ਜਿਸ ਵਿੱਚ ਸਾਡੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਨੂੰ ਇੱਕ ਚਿੱਟਾ ਹਾਥੀ ਦੱਸ ਦਿੱਤਾ ਗਿਆ ਕਿ ਇੱਥੇ ਕੋਈ ਕੰਮ ਨਹੀਂ ਹੁੰਦਾ। ਪਬਲਿਕ ਨੂੰ ਇਹ ਕਿਹਾ ਗਿਆ ਕਿ ਇੱਥੇ ਨੁਕਸਾਨ ਹੋਊਗਾ ਤੁਹਾਡਾ ਆਉਣ ਦਾ। ਬਹੁਤ ਕੁਝ ਚੰਗਾ ਮਾੜਾ ਗੱਲਾਂ ਸਾਡੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਬਾਰੇ ਬੋਲੀਆਂ ਗਈਆਂ। ਲੇਕਿਨ ਮੈਂ 2-3 ਦਿਨਾਂ ਤੋਂ ਮੈਂ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕਰ ਰਿਹਾ ਸੀ, ਬਟ ਮੈਨੂੰ ਲੱਗਾ ਕਿ ਸਾਡਾ ਸਟਾਫ ਇੱਥੇ ਇਹਨਾਂ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈਗਾ ਤੇ ਉਹਨਾਂ ਦੀ ਸਿਰਫ ਛਵੀ ਨੂੰ ਖਰਾਬ ਕਰਨ ਸੰਬੰਧੀ ਇਹ ਗੱਲਾਂ ਜੇਕਰ ਮੀਡੀਆ 'ਚ ਆਉਂਦੀਆਂ ਤਾਂ ਬੜੀ ਮੰਦਭਾਗੀ ਘਟਨਾ ਹੈ ਸਾਡੇ ਵਾਸਤੇ। ਆਪ ਸਭ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹੋ, ਤੁਸੀਂ ਵੀ ਸਾਰੇ ਹਸਪਤਾਲ 'ਚ ਇੱਥੇ ਆਉਂਦੇ ਹੋ, ਸੇਵਾਵਾਂ ਦੇਖ ਰਹੇ ਹੋ ਕਿ ਕਿੰਨੀਆਂ ਇੱਥੇ ਦਿੱਤੀਆਂ ਜਾ ਰਹੀਆਂ ਹਨ। ਆਪਾਂ ਨੂੰ ਸਭ ਨੂੰ ਪਤਾ ਕਿ ਆਪਾਂ ਬਾਰਡਰ ਜ਼ਿਲ੍ਹੇ ਤੇ ਬੈਠੇ ਹਾਂ, ਕੁਝ ਕੰਸਟ੍ਰੇਂਟ ਸਾਡੀਆਂ ਵੀ ਹੈਗੀਆਂ। ਮੈਨ ਪਾਵਰ ਨੂੰ ਲੈ ਕੇ ਵੀ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਰਿਸੋਰਸਸ ਥੋੜ੍ਹੇ ਘੱਟ ਹੈਗੇ ਨੇ। Man power as compare to other districts ਆਪਣੇ ਕੋਲ ਥੋੜ੍ਹੇ ਘੱਟ ਹੁੰਦੇ ਨੇ, ਡਾਕਟਰ ਸਾਹਿਬਾਨ ਵੀ ਘੱਟ ਹੁੰਦੇ ਨੇ, ਸਟਾਫ ਵੀ ਆਪਣੇ ਕੋਲ ਘੱਟ ਹੈਗਾ, ਬਟ ਫਿਰ ਵੀ ਅਸੀਂ ਮੈਕਸਿਮਮ ਕੋਸ਼ਿਸ਼ ਕਰਦੇ ਹਾਂ ਕਿ ਚੰਗੀਆਂ ਸਿਹਤ ਸੇਵਾਵਾਂ ਅਸੀਂ ਜਿਹੜੇ ਵੀ ਆਪਣੇ ਕੋਲ ਲਿਮਿਟਿਡ ਰਿਸੋਰਸਸ ਆ ਉਹਨਾਂ ਵਿੱਚ ਰਹਿੰਦੇ ਹੋਏ ਦੇ ਸਕੀਏ। ਡਾਕਟਰਸ ਦੀ ਗੱਲ ਕਰੀਏ ਤਾਂ ਡਾਕਟਰ ਵੀ ਸਾਡੇ ਕੋਲ ਜਿਹੜੀਆਂ ਸੈਂਕਸ਼ਨ ਪੋਸਟਸ ਹੈ ਉਹਨਾਂ ਦੇ ਮੁਤਾਬਿਕ ਬਹੁਤ ਘੱਟ ਨੇ। EMOs ਦੇ ਵੀ ਚਲੋ ਸਰਕਾਰ ਦਾ ਧੰਨਵਾਦ ਹੈ, ਹੁਣ ਪਿਛਲੇ ਦਿਨਾਂ 'ਚ ਹੀ ਹੁਣੇ ਭਰਤੀ ਹੋਈ ਹੈਗੀ ਹੈ। EMOs ਦੇ ਵੀ ਥੋੜ੍ਹਾ ਜ਼ਿਆਦਾ ਇੱਥੇ ਸਟਰੈਂਥ ਹੁਣ ਮਜ਼ਬੂਤ ਹੋਈ ਹੈ। ਪਹਿਲਾਂ ਇੱਥੇ ਇੱਕ ਵੀ EMO ਹੈ ਨਹੀਂ ਸੀ, ਡੈਪੂਟੇਸ਼ਨ ਤੇ ਸਾਨੂੰ ਆਪਦੇ ਉੱਚ ਅਧਿਕਾਰੀਆਂ ਨੂੰ ਰਿਕੁਐਸਟ ਕਰਕੇ ਬੰਦੇ ਲੈਣੇ ਪਏ ਸੀ, ਡਾਕਟਰਸ ਲੈਣੇ ਪਏ ਸੀ, ਜਿਨ੍ਹਾਂ ਕਰਕੇ ਸਿਹਤ ਸੰਸਥਾ ਇੱਥੇ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਸੀ। ਜੇਕਰ ਇੱਥੇ ਦੀ ਸੁਵਿਧਾਵਾਂ ਦੀ ਮੈਂ ਗੱਲ ਕਰਾਂ ਤਾਂ ਜਿਹੜੀਆਂ ਸੁਵਿਧਾਵਾਂ ਇੱਥੇ ਪਿਛਲੇ ਕੁਝ ਮਹੀਨਿਆਂ ਤੋਂ ਇਸ ਸਾਲ ਦੇ ਦੌਰਾਨ ਹੀ ਦਿੱਤੀਆਂ ਗਈਆਂ ਹੈ, ਤਾਂ ਜੀ ਜਿਹੜੇ ਟੋਟਲ ਛੋਟੇ ਬੱਚਿਆਂ ਦਾ ਟੀਕਾਕਰਨ ਇੱਥੇ ਹੁੰਦਾ, ਲਗਭਗ 3000 ਤੋਂ ਉੱਪਰ ਬੱਚਿਆਂ ਦਾ ਇੱਥੇ ਟੀਕਾਕਰਨ ਕੀਤਾ ਗਿਆ ਹੈ ਇਸ ਸਾਲ ਦੇ ਅੰਦਰ ਅੰਦਰ ਹੀ, ਜਦਕਿ ਆਹ ਰਿਪੋਰਟ ਪੂਰੇ 5 ਮਹੀਨੇ ਦੀ ਨਹੀਂ ਹੈ, ਪਿਛਲੇ ਕੁਝ ਮਹੀਨਿਆਂ ਦਾ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈਗਾ। ਉਸ ਤੋਂ ਇਲਾਵਾ ਜੇਕਰ ਇੱਥੇ OPD ਦੀ ਗੱਲ ਕਰੀਏ, ਜੇਕਰ ਇਹ ਵੀਡੀਓ 'ਚ ਮੈਂ ਸੁਣਿਆ ਸੀਗਾ, ਕਿਹਾ ਜਾਂਦਾ ਸੀ ਕਿ ਇੱਥੇ 8ਵੀਂ ਪਾਸ ਇਲਾਜ ਕਰਦੇ ਨੇ। ਜੇਕਰ 8ਵੀਂ ਪਾਸ ਇਲਾਜ ਕਰਦੇ ਹੁੰਦੇ ਜੀ ਤਾਂ ਜਿਹੜੇ ਪੁਰਾਣਾ ਸਟੇਟਸ ਸੀ ਤੇ ਹੁਣ ਦਾ ਸਟੇਟਸ ਹੈ, ਇੰਨਾ OPD ਤੇ IPD 'ਚ ਵਾਧਾ ਮੇਰੇ ਨੂੰ ਨਹੀਂ ਲੱਗਦਾ ਕਿ ਹੋਣਾ ਚਾਹੀਦਾ ਸੀਗਾ। ਜੇਕਰ ਚੰਗੀਆਂ ਸੁਵਿਧਾਵਾਂ ਇੱਥੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿਖੇ ਦਿੱਤੀਆਂ ਜਾ ਰਹੀਆਂ ਹਨ ਤਾਂ ਹੀ ਪਬਲਿਕ ਦਾ ਇੰਟਰਸਟ ਸਾਡੇ ਤੇ ਬਣ ਰਿਹਾ, ਤਾਂ ਹੀ ਪਬਲਿਕ ਸਾਡੇ ਕੋਲ ਇੱਥੇ ਆ ਰਹੀ ਹੈ। ਪਿਛਲੇ ਦਿਨਾਂ 'ਚ, ਜਿਹੜੇ ਪਿਛਲੇ ਮਹੀਨੇ ਦੀ ਜੇਕਰ ਗੱਲ ਕਰੀਏ, 10,000 ਪਲੱਸ ਦੀ OPD ਸਾਡੇ ਕੋਲ ਰਹੀ ਹੈ ਸਰ। ਜੇਕਰ 10,000 ਪਬਲਿਕ ਇੱਥੇ ਇਲਾਜ ਕਰਵਾਉਣ ਆਈ ਹੈ ਤਾਂ ਜੇਕਰ ਉਹਨਾਂ ਨੂੰ ਇੱਥੇ ਕੋਈ ਸੁਵਿਧਾ ਮਿਲੀ ਹੋਊਗੀ ਤਾਂ ਹੀ 10,000 ਤੋਂ ਪਲੱਸ ਪਬਲਿਕ ਸਾਡੇ ਕੋਲ ਇੱਥੇ ਇਲਾਜ ਕਰਾਉਣ ਇੱਕ ਮਹੀਨੇ ਦੇ ਅੰਦਰ ਅੰਦਰ ਆਈ ਹੈ। IPD ਦੀ ਗੱਲ ਕਰੀਏ ਤਾਂ 900 ਤੋਂ ਵੱਧ ਮਰੀਜ਼ਾਂ ਨੂੰ ਇੱਥੇ ਦਾਖਲ ਕਰਕੇ ਉਹਨਾਂ ਦਾ ਇਲਾਜ ਕੀਤਾ ਗਿਆ ਹੈ। ਜੇ ਆਹ ਸੁਵਿਧਾਵਾਂ ਮਿਲ ਰਹੀਆਂ ਹੈ, ਮੈਨੂੰ ਲੱਗਦਾ ਕਿ ਪਬਲਿਕ ਤਾਂ ਹੀ ਸਾਡੇ ਕੋਲ ਆ ਰਹੀ ਹੈ। ਤੇ ਬਿਨਾਂ ਗੱਲ ਤੋਂ ਮੀਡੀਆ 'ਚ ਮੈਨੂੰ ਲੱਗਦਾ ਕਿ ਐਵੇਂ ਅਕਸ ਖਰਾਬ ਕਰਨ ਨਾਲ ਮੇਰਾ, ਮੇਰੇ ਸਟਾਫ ਦਾ ਵੀ ਮਨੋਬਲ ਟੁੱਟਦਾ ਹੈਗਾ, ਸਾਨੂੰ ਵੀ ਕੰਮ ਕਰਨ 'ਚ ਦਿੱਕਤਾਂ ਪੇਸ਼ ਆਉਂਦੀਆਂ ਹੈਗੀਆਂ ਜੀ।
ਤੁਸੀਂ ਸਾਰੇ ਜਾਣਦੇ ਹੋ। ਹੋਰ ਵੀ ਜਿਹੜੇ ਸਾਡੇ ਕੋਲ ਕੰਮ ਹੈਗੇ, ਟੋਟਲ ਲੈਬ ਟੈਸਟ ਜੇ ਗੱਲ ਕਰੀਏ ਤਾਂ ਲਗਭਗ 25,000 ਤੋਂ 30,000, ਜੇ ਸਾਰੇ ਟੈਸਟ ਅਸੀਂ ਮਿਲਾਈਏ ਤਾਂ 25 ਤੋਂ 30,000 ਦੇ ਕਰੀਬ ਇੱਕ ਮਹੀਨੇ 'ਚ ਸਾਡੇ ਵੱਲੋਂ ਟੈਸਟ ਕੀਤੇ ਜਾਂਦੇ ਆ। ਐਕਸਰੇ 6-7 ਹਜ਼ਾਰ ਸਾਡੇ ਕੋਲ ਹੁਣ ਤੱਕ ਹੋ ਚੁੱਕੇ ਹੈ ਇਸ ਸਾਲ ਦੇ ਅੰਦਰ ਅੰਦਰ। ECG ਦੀ ਸੁਵਿਧਾ ਇੱਥੇ ਹੈਗੀ ਹੈ, ਅਲਟਰਾਸਾਊਂਡ ਦੀ ਸੁਵਿਧਾ ਇੱਥੇ ਹੈਗੀ ਹੈ। PPP mode ਤੇ ਸਾਡੇ ਕੋਲ ਕ੍ਰਿਸ਼ਨਾ ਲੈਬ ਹੈਗੀ ਹੈ। ਡਾਇਲਿਸਿਸ ਇੱਥੇ ਕੀਤੇ ਜਾ ਰਹੇ ਆ। ਡਾਇਲਿਸਿਸ ਦੀ ਗੱਲ ਕਰੀਏ ਤਾਂ ਹੁਣ ਤੱਕ ਲਗਭਗ 500 ਦੇ ਕਰੀਬ ਇੱਥੇ ਡਾਇਲਿਸਿਸ we free of cost ਕੀਤੇ ਜਾ ਚੁੱਕੇ ਹੈ। CT scan ਦੀ ਗੱਲ ਕਰੀਏ ਤਾਂ ਲਗਭਗ 2500 ਦੇ ਕਰੀਬ, ਉਹ PPP mode ਤੇ, ਇਸ ਕਰਕੇ ਉਹਦੀ ਪੇਮੈਂਟ ਕ੍ਰਿਸ਼ਨਾ ਲੈਬ ਵੱਲੋਂ ਥੋੜ੍ਹੀ ਰੱਖੀ ਗਈ ਹੈ, ਉਹ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਸਾਰੀਆਂ ਜਿਹੜੀਆਂ ਸਰਵਿਸਿਜ਼ ਸਾਡੇ ਵੱਲੋਂ ਫ੍ਰੀ ਆਫ ਕੋਸਟ ਕੀਤੀਆਂ ਜਾਂਦੀਆਂ ਹੈ। ਜੇਕਰ ਆਪਾਂ OT cases ਦੀ ਗੱਲ ਕਰੀਏ, ਸਰਜਰੀਜ਼ ਦੀ ਗੱਲ ਕਰੀਏ, ਤਾਂ ਜਿਹੜੀਆਂ ਮੇਜਰ ਸਰਜਰੀ ਹੈ, ਲਗਭਗ 400 ਦੇ ਕਰੀਬ ਮੇਜਰ ਸਰਜਰੀਜ਼ ਤੇ 500 ਦੇ ਕਰੀਬ ਸਾਡੇ ਕੋਲ ਮਾਈਨਰ ਸਰਜਰੀਜ਼ ਹੁਣ ਤੱਕ ਕੀਤੀਆਂ, ਇਸੇ ਸਾਲ ਦੇ ਅੰਦਰ ਅੰਦਰ ਕੀਤੀਆਂ ਜਾ ਚੁੱਕੀਆਂ ਹੈਗੀਆਂ। ਪਿਛਲੇ ਮਹੀਨੇ ਦੀ ਅਜੇ ਰਿਪੋਰਟ ਪੈਂਡਿੰਗ ਹੈ, ਕੰਪਾਈਲ ਹੋ ਰਿਹਾ ਡਾਟਾ, ਜਿਹੜਾ ਕਿ ਹੋਰ ਰਿਫਲੈਕਟ ਹੋਏਗਾ, ਵਧੇਗਾ। ਇਸ ਕਰਕੇ ਜਿਹੜੇ ਬਲੱਡ ਯੂਨਿਟਸ ਜਿਹੜੇ ਇਸ਼ੂ ਕੀਤੇ ਜਾਂਦੇ ਆ, ਲਗਭਗ 1200 ਦੇ ਕਰੀਬ ਇੱਥੇ ਬਲੱਡ ਹੁਣ ਤੱਕ ਮਰੀਜ਼ਾਂ ਨੂੰ ਫ੍ਰੀ ਆਫ ਕੋਸਟ ਚੜ੍ਹਾ ਦਿੱਤਾ ਗਿਆ। ਇੰਨੀਆਂ ਸਾਰੀਆਂ ਸੁਵਿਧਾਵਾਂ ਦੇਣ ਦੇ ਬਾਵਜੂਦ, ਅਜੇ ਤਾਂ ਮੈਂ ਪੂਰੀ ਲਿਸਟ ਤੁਹਾਡੇ ਕੋਲ ਨਹੀਂ ਪੜ੍ਹ ਰਿਹਾ, ਜਿਹੜੀਆਂ ਜਿਹੜੀਆਂ ਮੈਨੂੰ ਛੋਟੀਆਂ ਗੱਲਾਂ ਮੇਰੀਆਂ ਟਿਪਸ ਤੇ ਆ ਜਾਂ ਮੇਰੇ ਸਾਹਮਣੇ ਪਈਆਂ, ਮੈਂ ਉਹੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਬਟ ਜੇਕਰ ਇੱਦਾਂ ਫੇਸਬੁੱਕ ਤੇ ਲਾਈਵ ਹੋ ਕੇ ਸਾਡੇ ਸਟਾਫ ਬਾਰੇ, ਮੇਰੇ ਬਾਰੇ ਵੀ ਚਲੋ ਕੁਝ ਕਿਹਾ ਗਿਆ ਹੈਗਾ ਤੇ ਹਸਪੀਟਲ ਬਾਰੇ ਇੰਨਾ ਕੁਝ ਕਿਹਾ ਗਿਆ ਕਿ ਇੱਥੇ ਸਰਵਿਸਿਜ਼ ਨਹੀਂ ਮਿਲ ਰਹੀਆਂ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼, ਇਹਨਾਂ ਸਾਰੀਆਂ ਚੀਜ਼ਾਂ ਨਾਲ ਸਾਡੇ ਮਨੋਬਲ ਤੇ ਫਰਕ ਪੈਂਦਾ ਹੈਗਾ। ਮੈਂ ਸਾਰੇ ਪੈਰਾਮੈਡੀਕਲ ਯੂਨੀਅਨ ਤੇ ਮੈਡੀਕਲ ਯੂਨੀਅਨ ਨਾਲ ਵੀ ਮੇਰੀ ਡਿਸਕਸ਼ਨ ਹੋਈ ਹੈ, ਸਭ ਦਾ ਮਨੋਬਲ ਇਸ ਚੀਜ਼ ਨਾਲ ਟੁੱਟਿਆ ਹੈਗਾ। ਸਭ ਨੂੰ ਲੱਗਦਾ ਹੈਗਾ ਕਿ ਆਹ ਵਾਲੀਆਂ ਚੀਜ਼ਾਂ ਨਾਲ ਅਸੀਂ ਕੰਮ ਕਰਨ ਦੇ ਉਨੇ ਐਫੀਸ਼ੀਐਂਟਲੀ ਅਸੀਂ ਕੰਮ ਨਹੀਂ ਕਰ ਪਾਉਂਦੇ, ਜਦੋਂ ਮੈਂਟਲ ਸਟ੍ਰੈਸ ਸਾਡੇ ਉੱਪਰ ਵੱਧਦੀ ਹੈਗੀ ਹੈ। ਪਿਛਲੇ ਦਿਨ ਇੱਕ ਇੰਸੀਡੈਂਸ ਹੋ ਗਿਆ ਸੀ। ਦੇਖੀਏ, ਹੁਣ ਆਹ ਐਡਾ ਵੱਡਾ ਸੰਸਥਾ ਹੈਗਾ, ਆਪਾਂ ਰਲ ਮਿਲ ਕੇ ਚਲਾਉਣਾ ਹੈ। ਇਕੱਲੇ ਡਾਕਟਰ ਸਾਹਿਬਾਨ, ਇਕੱਲੇ ਸਾਡੇ ਸਟਾਫ ਦੇ ਨਾਲ ਹੀ ਇਹ ਚੀਜ਼ ਨਹੀਂ ਹੋਏਗੀ, ਸਾਨੂੰ ਸਾਰਿਆਂ ਦੀ ਕੋਆਪਰੇਸ਼ਨ ਦੀ ਲੋੜ ਪੈਂਦੀ ਹੈਗੀ ਹੈ। ਕੋਈ ਵੀ ਜੇਕਰ ਧਾਰਮਿਕ ਸੰਸਥਾ ਦੀ ਵੀ ਆਪਾਂ ਗੱਲ ਕਰ ਲਈਏ, ਉੱਥੇ ਵੀ ਰਲ ਮਿਲ ਕੇ ਹੀ ਸਭ ਕੰਮ ਕਰਦੇ ਨੇ। ਜੇ ਇੱਥੇ ਵੀ ਸਾਡੇ ਨਾਲ ਪਬਲਿਕ ਦਾ ਸਹਿਯੋਗ ਹੋਏਗਾ ਤਾਂ ਅਸੀਂ ਹੋਰ ਚੰਗੀਆਂ ਸੁਵਿਧਾਵਾਂ ਦੇ ਸਕਦੇ ਹੈਗੇ ਹਾਂ। ਐਂਬੂਲੈਂਸ ਸਰਵਿਸਿਜ਼ ਜਿਵੇਂ ਅਸੀਂ ਇੱਥੇ ਫ੍ਰੀ ਆਫ ਕੋਸਟ ਸਰਕਾਰ ਵੱਲੋਂ ਰੱਖੀਆਂ ਗਈਆਂ, ਉਹ ਦੇ ਰਹੇ ਹਾਂ। ਪਿਛਲੇ ਦਿਨੋਂ ਚਲੋ ਮੈਂ ਇੱਕ ਛੋਟਾ ਜਿਹਾ ਇੰਸੀਡੈਂਸ ਦੱਸਦਾ ਕਿ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਪਾਣੀ ਦੀ ਸਮੱਸਿਆ ਨਹੀਂ ਹੈ, ਪਾਣੀ ਦੀ ਇੱਕ ਦਿੱਕਤ ਆ ਗਈ ਕਿ ਪਾਣੀ ਨਹੀਂ ਆਇਆ, ਜਦ ਕਿ ਸਿਰਫ ਉਹਦੇ 'ਚ ਇੱਕ connection pipe by chance loose ਹੋ ਗਈ ਹੋਣੀ ਹੈ, ਕਿਸੇ ਪੇਸ਼ੈਂਟ ਦਾ ਹੱਥ ਵੱਜਿਆ ਹੋਣਾ, ਉਤਰ ਗਈ ਹੋਣੀ ਹੈ। ਉਸ ਚੀਜ਼ ਦਾ ਇੱਕ ਇਸ਼ੂ ਬਣਾ ਦਿੱਤਾ ਗਿਆ ਕਿ ਇੱਥੇ ਪਾਣੀ ਦੀ ਸੁਵਿਧਾ ਨਹੀਂ ਹੈ, ਜਦਕਿ ਸਾਰਾ ਕੁਝ ਇੱਥੇ ਅਵੇਲੇਬਲ ਹੈਗਾ। ਬਟ ਇਹ ਹੈ ਕਿ ਕੁਝ ਛੋਟੀਆਂ ਛੋਟੀਆਂ ਹੁੰਦੀਆਂ ਜਿਹੜੀਆਂ ਚੀਜ਼ਾਂ, ਕਈ ਵਾਰੀ ਇਹ ਹੈ ਕਿ ਹਰ ਜਗ੍ਹਾ ਹਰ ਬੰਦਾ ਮੌਜੂਦ ਨਹੀਂ ਹੋ ਸਕਦਾ। ਜੇ ਕੋਈ ਸਾਡੀ ਨੌਲੇਜ 'ਚ ਲਿਆਂਦਾ ਤਾਂ ਓਬਵੀਅਸਲੀ ਅਸੀਂ ਉਹਨੂੰ ਕਰੈਕਟ ਕਰ ਦਿੰਦੇ ਹੁੰਦੇ ਹਾਂ। ਬਟ ਕਿਸੇ ਦੀ ਛਵੀ ਨੂੰ ਨੁਕਸਾਨ ਪਹੁੰਚਾਉਣਾ, ਕਿਸ ਦੇ ਕਹੇ ਤੇ ਪਹੁੰਚਾਇਆ ਗਿਆ ਮੈਂ ਨਹੀਂ ਜਾਣਦਾ, ਕੀ ਮਨਸ਼ਾ ਸੀਗੀ, ਕਿਵੇਂ ਹੋਇਆ। ਜੇਕਰ ਮੈਂ ਆਪ ਦੀ ਗੱਲ ਕਰਾਂ, ਮੇਰੇ ਉੱਪਰ ਵੀ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਐਵੇਂ ਦੇ ਇੰਸੀਡੈਂਟ ਹੋ ਚੁੱਕੇ ਜਿਹੜੇ ਕਿ ਮੈਂ ਇਗਨੋਰ ਕੀਤੇ। ਮੇਰੇ ਤੇ ਐਲੀਗੇਸ਼ਨਸ ਲੱਗ ਰਹੀ ਹੈ ਕਿ ਮੈਂ ਚੋਰਾਂ ਦਾ ਸਾਥ ਦੇ ਰਿਹਾ, ਮੈਂ ਖੁਦ ਚੋਰ ਹੈਗਾ। ਮੈਂ ਨਹੀਂ ਜਾਣਦਾ, ਮੈਨੂੰ ਲੱਗਦਾ ਕਿ ਪਿਛਲੇ 10 ਸਾਲ ਤੋਂ, ਲਗਭਗ 10 ਸਾਲ ਤੋਂ ਮੈਂ ਇੱਥੇ ਸੇਵਾਵਾਂ ਦੇ ਰਿਹਾ। ਮੈਨੂੰ ਨਹੀਂ ਲੱਗਦਾ ਕਿ ਜੇ ਮੈਨੂੰ ਚੋਰ ਕਿਹਾ ਜਾ ਰਿਹਾ, ਫਿਰ ਮੇਰੇ ਤੇ ਕੋਈ ਪਰਚਾ ਵੀ ਦਰਜ ਹੋਣਾ ਚਾਹੀਦਾ ਸੀ। ਬਟ ਅਜੇ ਤੱਕ ਮੈਨੂੰ ਨਹੀਂ ਮੇਰੀ ਨੌਲੇਜ ਹੈ ਕਿ ਮੇਰੇ ਤੇ ਕੋਈ ਪਰਚਾ ਦਰਜ ਹੋਇਆ ਹੋਵੇ। ਬਟ ਫਿਰ ਵੀ ਚਲੋ, ਮੇਰੇ ਅਕਸ ਨੂੰ ਖਰਾਬ ਕਰਦੇ ਹੋਏ ਬਹੁਤ ਕੁਝ ਕਿਹਾ ਗਿਆ। ਮੈਨੂੰ ਲੱਗਾ ਕਿ ਮੈਨੂੰ ਇਗਨੋਰ ਕਰਨਾ ਚਾਹੀਦਾ ਹੈ। ਬਟ ਇਹ ਹੈ ਕਿ ਨਾ ਸਿਰਫ ਉਸ ਕਰਕੇ ਮੇਰਾ ਮਨੋਬਲ ਟੁੱਟਿਆ, ਮੈਂ ਇੰਨੇ ਇੰਨੇ ਮਲਟੀਪਲ ਚਾਰਜੇਸ ਤੇ ਮੈਂ ਕੰਮ ਕੀਤਾ ਹੈਗਾ। ਮੇਰੇ ਕੋਲੇ ਉੱਚ ਅਧਿਕਾਰੀਆਂ ਦਾ ਜੇਕਰ ਭਰੋਸਾ ਸੀਗਾ ਤਾਂ ਹੀ ਮੈਨੂੰ ਇਸ ਕੁਰਸੀ ਤੇ ਬਿਠਾਇਆ ਗਿਆ। ਮੇਰੇ ਤੇ ਸਵਾਲ ਉੱਠੇ ਕਿ ਤੂੰ ਬਤੌਰ ਐਸਐਮਓ ਇੱਥੇ ਕਿਉਂ ਕੰਮ ਕਰਦਾ ਆ? ਮੈਨੂੰ ਲੱਗਦਾ ਇਹ ਸਵਾਲ ਮੇਰੇ ਤੇ ਨਹੀਂ, ਮੇਰੇ ਉੱਚ ਅਧਿਕਾਰੀਆਂ ਤੇ ਹੈਗਾ, ਕਿਉਂਕਿ ਉੱਚ ਅਧਿਕਾਰੀਆਂ ਦੀ ਪ੍ਰਵਾਨਗੀ ਉਪਰੰਤ ਹੀ ਮੈਂ ਇਸ ਸੀਟ ਤੇ ਬੈਠਾ ਸੀਗਾ ਤੇ ਸਾਰੀਆਂ ਸੇਵਾਵਾਂ ਇੱਥੇ ਦੇ ਰਿਹਾ ਸੀਗਾ। ਮੈਨੂੰ ਲੱਗਦਾ ਉਹ ਅਟੈਕ ਮੇਰੇ ਤੇ ਨਹੀਂ ਹੈ, ਮੇਰੇ ਉੱਚ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਹੋਇਆ ਹੋਊਗਾ। ਬਟ ਇਹ ਹੈ ਕਿ ਇੰਨਾ ਕੁਝ ਕਹਿਣਾ, ਉਹਦੇ ਨਾਲ ਨਾ ਸਿਰਫ ਮੈਨੂੰ ਮਾਨਸਿਕ ਪ੍ਰਤਾੜਨਾ ਹੋਈ ਹੈ, ਬਟ ਮੇਰਾ ਪਰਿਵਾਰਿਕ ਮਾਹੌਲ ਵੀ ਬਹੁਤ ਖਰਾਬ ਹੋਇਆ ਜੀ। ਪਰਿਵਾਰ 'ਚ ਵੀ, ਰਿਸ਼ਤੇਦਾਰਾਂ 'ਚ ਵੀ ਮੇਰੇ ਤੇ ਸਵਾਲ ਉੱਠ ਰਹੇ ਹੈਗੇ ਆ, ਇਹ ਚੀਜ਼ਾਂ ਉੱਠ ਰਹੀਆਂ ਹੈਗੀਆਂ ਕਿ ਮੇਰੇ ਤੇ ਐਲੀਗੇਸ਼ਨਸ ਲੱਗ ਰਹੇ ਮੈਂ ਚੋਰਾਂ ਦਾ ਸਾਥ ਦਿੰਦਾ। ਇੱਕ ਸਾਡੀ ਸਫਾਈ ਦਾ ਵੀ, ਤੁਸੀਂ ਸਭ ਤਾਂ ਰੂਟੀਨ 'ਚ ਆਉਂਦੇ ਰਹਿੰਦੇ ਹੈਗੇ ਹੋ, ਤੁਹਾਨੂੰ ਵੀ ਪਤਾ ਕਿ ਸਫਾਈ ਦਾ ਥੋੜ੍ਹਾ ਜਿਹੀ ਵਿਵਸਥਾ ਸਾਡੀ ਖਰਾਬ ਸੀ, ਜਿਸ ਕਰਕੇ ਨਵਾਂ ਟੈਂਡਰ ਵੀ ਹੋਇਆ ਹੈਗਾ, ਵੀਡੀਓਗ੍ਰਾਫੀ ਦੇ ਅੰਦਰ ਟੈਂਡਰ ਖੋਲ੍ਹਿਆ ਗਿਆ ਹੈਗਾ। ਸਫਾਈ ਕਰਮਚਾਰੀ ਵੀ ਸਾਡੇ ਹੀ ਭੈਣ ਭਰਾ ਹੈਗੇ ਨੇ, ਅਸੀਂ ਉਹਨਾਂ ਦੀਆਂ ਵੀ ਮੁਸ਼ਕਲਾਵਾਂ ਸੁਣਨੀਆਂ। ਜੇਕਰ ਉਹਨਾਂ ਨੂੰ ਕੋਈ ਦਿੱਕਤ ਆਊਗੀ, ਅਸੀਂ ਉਹਨਾਂ ਦੇ ਵੀ ਨਾਲ ਖੜ੍ਹੇ ਹੈਗੇ ਆ। ਬਟ ਇਹ ਹੈ ਕਿ ਆਪਾਂ ਨੂੰ ਸਫਾਈ ਦਾ ਵੀ ਖਾਸ ਧਿਆਨ ਰੱਖਣਾ ਪਏਗਾ ਕਿ ਮਰੀਜ਼ ਇੱਥੇ ਆ ਰਹੇ ਆ, ਉਹਨਾਂ ਨੂੰ ਜੇ ਸਾਫ਼ ਸਫਾਈ ਨਾ ਮਿਲੀ ਤਾਂ ਇੱਥੇ ਠੀਕ ਹੋਣ ਦੀ ਬਜਾਏ ਹੋਰ ਬਿਮਾਰ ਹੋਣ ਦਾ ਵੀ ਖਤਰਾ ਹੈ। ਇਸ ਕਰਕੇ ਸਾਨੂੰ ਸਾਫ਼ ਸਫਾਈ ਦਾ ਵੀ ਧਿਆਨ ਦੇ ਰਹੇ ਹਾਂ ਅਸੀਂ, ਉਹ ਵੀ ਅਸੀਂ ਜਲਦ ਤੋਂ ਜਲਦ ਮੀਡੀਏਟ ਕਰਕੇ ਕੰਮ ਖਤਮ ਕਰ ਰਹੇ ਹਾਂ ਤਾਂ ਕਿ ਜਲਦੀ ਤੋਂ ਜਲਦੀ ਜਿਹੜਾ ਵੀ ਕੋਈ ਧਰਨਾ ਹੈਗਾ ਉਹ ਉੱਠੇ, ਕੰਮ ਕਰੇ। ਬਟ ਇੰਨੇ ਘੱਟ ਸਟਾਫ ਦੇ ਵਿੱਚ ਇੰਨਾ ਕੰਮ ਕਰਨ ਦੇ ਬਾਵਜੂਦ ਜੇਕਰ ਸਾਡੇ ਤੇ ਐਵੇਂ ਦੇ ਐਲੀਗੇਸ਼ਨਸ ਲੱਗਦੇ ਆ, ਸਾਡੇ ਫੀਮੇਲ ਸਟਾਫ ਨਾਲ ਐਵੇਂ ਦਾ ਹੋ ਰਿਹਾ, ਤਾਂ ਕਿਤੇ ਨਾ ਕਿਤੇ ਅਸੀਂ ਅਸੁਰੱਖਿਅਤ ਮਹਿਸੂਸ ਕਰ ਰਹੇ ਹਾਂ ਤੇ ਸਾਨੂੰ ਲੱਗਦਾ ਹੈ ਇਸ ਚੀਜ਼ ਤੇ ਕੋਈ ਐਕਸ਼ਨ ਵੀ ਹੋਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ, ਜੇ ਸਾਡਾ ਹੌਸਲਾ ਵਧੂਗਾ ਤਾਂ ਹੀ ਅਸੀਂ ਵਧੀਆ ਸੇਵਾਵਾਂ ਦੇ ਸਕਾਂਗੇ। ਤੇ ਠੀਕ ਹੈ, ਜੋ ਮੇਰੇ ਤੇ ਐਲੀਗੇਸ਼ਨਸ ਲੱਗੇ ਆ ਉਹਦਾ ਚਲੋ ਮੈਂ ਪਰਸਨਲ ਜੋ ਵੀ ਮੈਂ ਲੀਗਲ ਐਡਵਾਈਸ ਲੈ ਰਿਹਾ, ਓਬਵੀਅਸਲੀ ਮੇਰੇ ਕੋਲ ਸਮਾਂ ਥੋੜ੍ਹਾ ਘੱਟ ਹੁੰਦਾ ਕਿਉਂਕਿ ਡਿਊਟੀ ਤੇ ਰਹਿੰਦੇ ਹੋਏ ਇੰਨਾ ਸਮਾਂ ਨਹੀਂ ਮਿਲ ਪਾਉਂਦਾ। ਉਹ ਜੋ ਵੀ ਚਲੋ ਮੇਰੇ ਬਾਰੇ ਕਿਹਾ ਗਿਆ ਹੈ, ਕਿਸ ਬਾਰੇ ਮੇਰੇ ਉਹਨਾਂ ਨੇ ਆਪਦੇ ਵਿਚਾਰ ਨੇ ਜਾਂ ਕਿਸੇ ਨੇ ਉਹਨਾਂ ਨੂੰ ਕਿਹਾ ਹੈ, ਮੈਂ ਨਹੀਂ ਜਾਣਦਾ। ਉਹਨਾਂ ਚੀਜ਼ਾਂ ਨੂੰ ਮੈਂ ਮੱਦੇਨਜ਼ਰ ਰੱਖਦੇ ਲੀਗਲ ਐਡਵਾਈਸ ਲੈ ਰਿਹਾ। ਓਬਵੀਅਸਲੀ ਮੈਂ ਵੀ ਇੱਕ ਭਾਰਤ ਦੇਸ਼ ਦਾ ਹੀ ਨਾਗਰਿਕ ਹੈ, ਸੰਵਿਧਾਨ ਨੇ ਮੈਨੂੰ ਵੀ ਅਧਿਕਾਰ ਦਿੱਤੇ ਨੇ ਤੇ ਮੈਂ ਵੀ ਜਲਦੀ ਮਾਨਯੋਗ ਅਦਾਲਤ ਦਾ ਦਰਵਾਜ਼ਾ ਖਟਖਟਾਊਂਗਾ ਤੇ ਜੋ ਵੀ ਲੀਗਲ ਐਲੀਗੇਸ਼ਨਸ ਜੋ ਵੀ ਮੇਰੇ ਤੇ ਹੈ, ਲੀਗਲ ਐਡਵਾਈਜ਼ਰੀ ਨਾਲ ਤਾਲਮੇਲ ਕਰਦੇ ਹੋਏ ਜੋ ਬਣਦੀ ਕਾਰਵਾਈ ਹੋਏਗੀ ਉਹ ਮੈਂ ਜ਼ਰੂਰ ਕਰੂੰਗਾ। ਮੈਂ ਸੋਚ ਰਿਹਾ ਸੀ ਕਿ ਚਲੋ ਇਹਨਾਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਏ, ਬਟ ਕੱਲ੍ਹ ਵੀ ਕਿਸੇ ਮੇਰੇ ਭਰਾ ਵੱਲੋਂ ਕੋਈ ਵੀਡੀਓ ਫੇਰ ਜਾਰੀ ਕਰ ਦਿੱਤੀ ਗਈ, ਉਹਦੇ ਤੋਂ ਫਿਰ ਉਸ ਚੀਜ਼ਾਂ ਤੋਂ ਵੀ ਇਹਨਾਂ ਚੀਜ਼ਾਂ ਤੋਂ ਹੀ ਦੁਬਾਰਾ ਗੱਲਾਂ ਉੱਠ ਰਹੀਆਂ ਕਿ ਕੰਮ ਦਾ ਮਾਹੌਲ ਖਰਾਬ ਹੋ ਰਿਹਾ, ਜਿਸ ਕਰਕੇ ਸਾਨੂੰ ਇੱਥੇ ਸਮੱਸਿਆਵਾਂ ਆ ਰਹੀਆਂ। ਮੇਰੇ ਕੋਲ ਪੈਰਾਮੈਡੀਕਲ ਯੂਨੀਅਨ ਦੇ ਵੀ ਸਾਰੇ ਪ੍ਰਧਾਨ ਜੀ ਬੈਠੇ ਆ, ਸਾਰੇ ਡਾਕਟਰ ਸਾਹਿਬਾਨ ਵੀ ਸਾਰੇ ਬੈਠੇ ਆ। ਮੈਂ ਚਾਹਾਂਗਾ ਉਹ ਵੀ ਇਸ ਸੰਬੰਧੀ ਆਪਦੇ ਬਿਆਨ ਸਾਂਝੇ ਕਰਨ। ਜਿਹੜੀ ਸਾਡੀ ਆਪਸੀ ਮੀਟਿੰਗ ਹੋਈ ਹੈ, ਸਭ ਨੇ ਇਸ ਚੀਜ਼ ਦੀ ਨਿਖੇਧੀ ਕੀਤੀ ਹੈ, ਸਭ ਨੇ ਨਿੰਦਾ ਕੀਤੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਇਹ ਗਲਤ ਹੋ ਰਹੀਆਂ। ਸਾਨੂੰ ਇਹ ਲੱਗਦਾ ਕਿ ਜੀ ਸਾਡਾ ਹਸਪੀਟਲ ਤਾਂ ਇੱਕ ਤਰ੍ਹਾਂ ਦਾ ਇੱਕ ਬੈਟਲ ਗਰਾਊਂਡ ਬਣ ਚੁੱਕਿਆ ਜੀ। ਇੱਥੇ ਕੋਈ ਵੀ ਆ ਕੇ, ਸਿਰਫ ਮੈਨੂੰ ਨਹੀਂ ਪਤਾ ਕਿ ਆ ਪੋਲੀਟੀਕਲ ਸਟੰਟਸ ਹੋ ਰਹੇ ਆ, ਕੀ ਹੋ ਰਿਹਾ, ਬਟ ਸਿਰਫ ਹਸਪੀਟਲ ਨੂੰ ਤਾਂ ਇੱਕ ਜ਼ਰੀਆ ਬਣਾ ਦਿੱਤਾ ਗਿਆ ਕਿ ਇੱਥੇ ਆ ਕੇ ਕੋਈ ਵੀ ਮਾਹੌਲ ਕ੍ਰੀਏਟ ਹੋ ਜਾਂਦਾ, ਪ੍ਰੋਪਗੈਂਡਾ ਬਣ ਜਾਂਦਾ, ਜਿਹਦੇ ਕਰਕੇ ਸਾਡੇ ਸਟਾਫ ਦੀ, ਸਾਡੇ ਹਸਪਤਾਲ ਦੀ ਕਾਰਗੁਜ਼ਾਰੀ ਇਫੈਕਟ ਹੋ ਰਹੀ ਹੈ। ਤੇ ਇਸ ਕਰਕੇ ਚਲੋ ਸਾਡੀ ਯੂਨੀਅਨ ਵੀ ਅੱਜ ਸਾਡੇ ਨਾਲ ਹੈ, ਉਹ ਵੀ ਤੁਹਾਡੇ ਨਾਲ ਬਿਆਨ ਸਾਂਝੇ ਕਰੇਗੀ।
ਮਨਸ਼ਾ ਸਰ ਕੀ ਸਮਝਦੇ ਹੋ ਬੰਦੇ ਦੀ ਜਿਹੜੀ ਵੀਡੀਓ ਬਣਾਈ ਹੈ?